ਏ ਸਰਪੰਚਾ, ਤੇਰਾ ਬੇੜਾ ਵਹਿ ਜੇ ਵੇ, ਤੂੰ ਮਾਰਤੀ ਮੇਰੀ ਮਾਂ। ਹਾਏ ਵੇ, ਮੇਰੀ ਮਾਂ ਕਾਹਤੋਂ ਮਾਰੀ ਆ ਤੂੰ?
ਕੋਈ ਸੁਣਵਾਈ ਨਹੀਂ ਹੋ ਰਹੀ, ਇੱਥੇ ਗੁੰਡਾ ਰਾਜ ਚੱਲ ਰਿਹਾ। ਜਦ ਦੀ ਭਗਵੰਤ ਮਾਨ ਸਰਕਾਰ ਆਈ ਹੈ, ਪੰਜਾਬ ਦੇ ਸਿਸਟਮ ਦਾ ਬੇੜਾ ਹੀ ਗਰਕ ਕਰਤਾ। ਇਹ ਕਹਿੰਦਾ ਸੀ ਨਾ ਕਿ ਡਾਇਨਾਸੌਰ ਨਹੀਂ ਵਾਪਸ ਆਉਂਦੇ, ਡਾਇਨਾਸੌਰ ਵਾਪਸ ਆ ਜਾਣਗੇ, ਅਕਾਲੀ ਨਹੀਂ ਵਾਪਸ ਆਉਂਦੇ। ਮੈਂ ਕਹਿੰਦਾ ਇਹਨੇ ਤਿੰਨ ਸਾਲ ਦੇ ਵਿੱਚ, ਚਾਰ ਸਾਲ ਦੇ ਵਿੱਚ ਵਿਸ਼ਵਾਸ ਦਵਾਤਾ ਵੀ ਤੂੰ ਮੁੜ ਕੇ ਨਹੀਂ ਆਉਣਾ।
ਤਾਂ ਪਤਾ ਵੀ ਨਹੀਂ ਹੈਗਾ। ਦੋ ਆਏ ਗੱਡੀ ਦੇ ਵਿੱਚ, ਇੱਕ ਸਰਪੰਚ ਸੀ, ਇੱਕ ਉਹਦੇ ਨਾਲ ਹੋਰ ਸੀਗਾ ਕੋਈ, ਤੇ ਆ ਕੇ ਉਹਨਾਂ ਨੇ ਰਾੜਾਂ ਨਾਲ ਤੇ ਕਿਰਚਾਂ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਨੂੰ ਮਾਰਿਆ, ਮਤਲਬ ਕਿ ਲੱਤਾਂ ਬਾਹਾਂ ਸਾਰੇ ਕਿਤੇ ਉਹਨਾਂ ਨੂੰ ਉਹ ਕਰਤਾ ਸੀਗਾ।
ਤੇ ਮਾਤਾ ਜੀ ਨੂੰ ਕੁੱਟਣ ਦਾ ਕਾਰਨ ਕੀ ਸੀ?
ਕੁੱਟਣ ਦਾ ਕਾਰਨ ਉਹੀ ਵੀ ਸਾਤੇ ਮਾਫੀ ਨਹੀਂ ਮੰਗੀ ਹੈਗੀ, ਇਹਨਾਂ ਤੋਂ ਉੱਪਰ ਵੀ ਉੱਪਰ ਜ਼ਮਾਨਤ ਕਰਾ ਕੇ ਫਾਰਗ ਹੋ ਗਏ। ਤਾਂ ਉਹ ਦੋ ਬੰਦੇ ਆਏ ਜੀ, ਪਹਿਲਾਂ ਦੇਖ ਕੇ ਵੀ ਬੰਦਾ ਕੋਈ ਨਹੀਂ ਹੈਗਾ, ਉਹਦੇ ਬਾਅਦ ਹਥਿਆਰ ਲਿਆਏ, ਵਾਰਦਾਤ ਕਰਤੀ ਜੀ।
ਕੀ ਹਥਿਆਰ ਕੀ ਕੀ ਸੀ ਬਾਪੂ ਜੀ ਉਹਨਾਂ ਕੋਲ?
ਹਥਿਆਰ ਦੱਸਦੇ ਆ ਜੀ, ਇੱਕ ਰਾੜ ਦੱਸਦੇ ਆ, ਇੱਕ ਕਿਰਚ ਦੱਸਦੇ ਆ।
ਅੱਛਾ ਜੀ।
ਪਿਸਤੌਲ ਵੀ ਤਾਂ ਜੀ।
ਕਹਿੰਦਾ ਸੀ ਨਾ ਭਗਵੰਤ ਮਾਨ, ਕਿਸੇ ਦੀ ਚੁੰਨੀ ਨਹੀਂ ਰੁਲੂ, ਕਿਸੇ ਦੀ ਪੱਗ ਨਹੀਂ ਰੁਲੂ। ਜਿੰਨੀ ਲੋਕਾਂ ਦੇ ਇਹਨੇ ਲਾਠੀ ਚਾਰਜ ਕਰਤੀ, ਉਹਨਾਂ ਅਕਾਲੀ ਕਾਂਗਰਸ ਸਰਕਾਰ ਨੇ ਦਸ ਸਾਲ ਦੇ ਵਿੱਚ ਨਹੀਂ ਕੀਤਾ।
ਮੁੰਡੇ ਕੌਣ ਨੇ ਜਿਨ੍ਹਾਂ ਨੇ ਕੁੱਟਿਆ?
ਇਹ ਸ- ਸ- ਸਰਪੰਚ ਹੈ ਜੀ ਮੌਜੂਦਾ।
ਤੇ ਕਿਹੜੀ ਪਾਰਟੀ ਦਾ ਬਾਪੂ ਜੀ?
ਆਮ ਆਦਮੀ ਪਾਰਟੀ।
ਮਤਲਬ ਆਮ ਆਦਮੀ ਪਾਰਟੀ ਦੀ ਸਰਪੰਚਨ ਦੇ ਮੁੰਡੇ ਦੇ ਵੱਲੋਂ ਤੁਹਾਡੇ ਪਰਿਵਾਰ ਮੈਂਬਰ ਦਾ ਕਤਲ ਕਰ ਦਿੱਤਾ ਗਿਆ।
ਕਤਲ ਕਰ ਦਿੱਤਾ ਜੀ, ਕਟਾਈ ਜ਼ਿਆਦਾ ਹੋਈ, ਉਹ ਜਾ ਕੇ ਹਸਪਤਾਲ ਮਾ ਜੀ ਦਮ ਤੋੜ ਗਈ।
ਜਦੋਂ ਸਰਪੰਚ ਸਾਹਿਬ ਕਹਿੰਦੇ ਸੀ, ਉਦੋਂ ਪੁਲਿਸ ਇਹਨਾਂ ਦੇ ਘਰ ਤੱਕ ਜ਼ਰੂਰ ਚਲੀ ਜਾਂਦੀ ਸੀ ਡੇਢ ਲੱਖ ਰੁਪਇਆ ਮੰਗਣ। ਤੇ ਹੁਣ ਉਹੀ ਐਸਐਚਓ ਸਾਹਿਬ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਤੋਂ ਵੀ ਕਰੇਜ ਕਰਦੇ ਨੇ ਤੇ ਮੌਜ ਨਾਲ ਕਹਿੰਦੇ ਜੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ, ਇਹਨਾਂ ਨਾਲ ਕੀ ਗੱਲ? ਇੱਕ ਬੰਦੇ ਦੀ ਜਾਨ ਦੇ ਉੱਪਰ ਸਰ, ਮੈਨੂੰ ਇਹ ਦੱਸੋ ਜੀ।
ਦੇਖਦੇ ਸਭ ਰਹੇ, ਛਡਾਇਆ ਕਿਸੇ ਨੇ ਨਹੀਂ ਹੈਗਾ। ਪੰਜ ਮਿੰਟਾਂ ਮਾ ਕੰਮ ਕਰਕੇ ਹੋ ਗਏ ਉਹ। ਦੋ ਤਿੰਨ ਵਾਰੀ ਸਾਡੇ ਰੇਡ ਮਰਾਈ। ਮਾਤਾ ਜੀ ਨੂੰ ਇੱਕ ਦਿਨ ਗੁੱਸਾ ਆ ਗਿਆ ਤਾਂ ਪੁਲਿਸ ਆਈ ਵੀ ਤੀ ਜੀ, ਉਹਨਾਂ ਨੂੰ ਮਾੜਾ ਜਿਹਾ ਕਹਿ ਕੁੱਤਿਆ ਗੁੱਸਾ, ਬਾਕੀ ਸਰਪੰਚ ਨੂੰ ਕਹਿ ਤਿਆ, ਉਹ ਰੰਜਸ ਪਿੱਛੇ ਬਸ ਇਹਨਾਂ ਨੇ ਫਿਰ।
ਕਿਸ ਗੱਲ ਤੇ ਰੇਡ ਮਾਰਦੇ ਸੀ?
ਉਹ ਉਹੀ ਉਹੀ ਚੱਕਰ ਬਾਰੇ ਵੀ ਮਾੜਾ ਜਿਹਾ ਡ- ਡਰਾ ਧਮਕਾ ਕੇ, ਕੇਸ ਕੋਈ ਨਹੀਂ ਤਾਂ ਦਰਜ, ਵੀ ਡਰਾ ਧਮਕਾ ਕੇ ਪੈਸੇ ਲੈ ਲਓ। ਚੱਲ ਉਹਨੇ ਸਰਪੰਚ ਨੇ ਸਾਡੇ ਤੇ ਪਰਚਾ ਕਰਾਤਿਆ, ਫਿਰ ਇਹਨਾਂ ਨੂੰ ਮਾਤਾ ਨੂੰ ਔਰ ਕੁੜੀ ਨੂੰ ਲੈ ਗਏ ਪੁਲਿਸ ਵਾਲੇ।
ਅੱਛਾ ਜੀ।
ਹੈ ਜੀ, ਉਹ ਤਾਂ ਤਿਰਪੀੜ ਥਾਣੇ ਮਾ।
ਕਿਸ ਕਿਸ ਚੀਜ਼ ਦਾ ਪਰਚਾ ਕਰਾਤਾ ਸੀ ਬਾਪੂ ਜੀ?
ਹਾਂ, ਇਹ ਇਸੇ ਦਾ ਵੀ ਮੈਨੂੰ ਗਾਲਾਂ ਗੂਲਾਂ ਕੱਢੀਆਂ ਵੀ ਔਖੇ ਭਾਰੇ ਬੋਲੇ ਆ।
ਭਾਈ, ਐਸਐਚਓ ਸਾਹਿਬ ਨੂੰ ਸਾਡੀ ਗੱਲਬਾਤ ਸੁਣਨ ਦਾ ਟਾਈਮ ਨਹੀਂ ਲੱਗਿਆ ਹੈਗਾ ਜੀ, ਸਾਡੇ ਨਾਲ ਗੱਲ ਕਰਨ ਦਾ ਕੋਈ ਸਮਾਂ ਨਹੀਂ ਹੈਗਾ ਜੀ ਐਸਐਚਓ ਸਾਹਿਬ ਲਵੇ। ਉਹ ਡਾਕਟਰ ਸਾਹਿਬ ਨੂੰ ਮਿਲਣ ਚਲੇ ਗਏ। ਜੇਕਰ ਮੈਂ ਕਿਹਾ ਵੀ ਬਾਰਾਂ ਵਜੇ ਦੀ ਗੱਲ ਹੋਈ ਹੋਈ ਹੈ, ਘਟਨਾ ਹੋਈ ਹੈ, ਬਾਰਾਂ ਵਜੇ ਦਾ ਐਸਐਚਓ ਸਾਹਿਬ ਨੂੰ ਉਰੇ ਆਉਣ ਦਾ ਕੋਈ ਸਮਾਂ ਨਹੀਂ ਲੱਗਿਆ ਜੀ। ਜਦੋਂ ਸਰਪੰਚ ਸਾਹਿਬ ਕਹਿੰਦੇ ਸੀ, ਉਦੋਂ ਪੁਲਿਸ ਇਹਨਾਂ ਦੇ ਘਰ ਤੱਕ ਜ਼ਰੂਰ ਚਲੀ ਜਾਂਦੀ ਸੀ ਡੇਢ ਲੱਖ ਰੁਪਇਆ ਮੰਗਣ। ਉਦੋਂ ਪੁਲਿਸ ਜ਼ਰੂਰ ਇਹਨਾਂ ਦੇ ਘਰ ਤੱਕ, ਗਰੀਬ ਬੰਦਿਆਂ ਦੇ ਘਰ ਤੱਕ ਚਲੀ ਜਾਂਦੀ ਸੀ। ਉਹੀ ਕਰਦੇ ਆ, ਉਹੀ ਖਾਂਦੇ ਆ।
ਤੇ ਹੁਣ ਉਹੀ ਐਸਐਚਓ ਸਾਹਿਬ ਨੇ ਜਿਹੜੇ ਸਾਡੇ ਨਾਲ ਗੱਲ ਕਰਨ ਤੋਂ ਵੀ ਕਰੇਜ ਕਰਦੇ ਨੇ ਤੇ ਮੌਜ ਨਾਲ ਕਹਿੰਦੇ ਜੀ ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਨੀ, ਇਹਨਾਂ ਨਾਲ ਕੀ ਗੱਲ, ਜਿਨ੍ਹਾਂ ਦਾ ਅੱਜ ਹੱਸਦਾ ਵਸਦਾ ਘਰ ਉੱਜੜ ਗਿਆ। ਮੈਨੂੰ ਐਂ ਦੱਸੋ, ਆਹ ਗੁੜੀਆ ਆਹ ਗੁੜੀਆ ਕੱਲੀ ਘਰੇ, ਆਹ ਬੱਚਾ ਗਾ, ਇਹਨਾਂ ਦਾ ਮੈਨੂੰ ਐਂ ਦੱਸੋ ਵੀ ਸਹਾਰਾ ਕੌਣ ਹੈ ਜੀ? ਹੁਣ ਇੱਕ ਆਪਦੀ ਬਜ਼ੁਰਗ ਮਾਤਾ ਦੇ ਸਿਰ ਤੇ ਇਹ ਟਾਈਮ ਕੱਟ ਰਹੇ ਸੀ। ਇਹ ਦੱਸੇ ਜੀ ਪ੍ਰਸ਼ਾਸਨ ਦੱਸੇ ਦਾ ਜਵਾਬ ਦੇਵੇ, ਭਗਵੰਤ ਮਾਨ ਸਰਕਾਰ ਜਵਾਬ ਦੇਵੇ। ਜੇਕਰ ਉਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਤਾਂ ਕੱਲ ਨੂੰ ਰੋਡ ਬੰਦ ਕਰਾਂਗੇ ਅਸੀਂ, ਚਾਹੇ ਟਰਾਲੀਆਂ ਭਰ ਕੇ ਕਿਸਾਨ ਯੂਨੀਅਨ ਦੀਆਂ ਲਿਆਉਣੀਆਂ ਪੈਣ, ਜਿਹੜਾ ਮਰਜ਼ੀ ਲਿਆਉਣਾ ਪਵੇ ਉਰੇ। ਕੱਲ ਨੂੰ ਉਹਨਾਂ ਨੂੰ ਅਰੈਸਟ ਕਰਾ ਕੇ ਫੇਰ ਹੀ ਡੈੱਡ ਬੋਡੀ ਦਾ ਸੰਸਕਾਰ ਹੋਊਗਾ, ਚਾਹੇ ਐਸਐਚਓ ਸਾਹਿਬ ਆ ਜਾਣ ਵਿੱਚ, ਚਾਹੇ ਕੋਈ ਆ ਜੇ, ਫੇਰ ਹੀ ਕਾਰਵਾਈ ਕਰਵਾ ਕੇ ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਕਰਵਾ ਕੇ, ਤਿੰਨ ਜਾਣੇ ਸੀ ਉਹ, ਤਿੰਨੋਂ ਜਾਣਿਆਂ ਦੇ ਉੱਪਰ ਪਰਚਾ ਕਰਵਾ ਕੇ ਫੇਰ ਹੀ ਸੰਸਕਾਰ ਹੋਊਗਾ ਡੈੱਡ ਬੋਡੀ ਦਾ। ਚਾਹੇ ਸਾਨੂੰ ਕੁਝ ਵੀ ਕਰਨਾ ਪੈ ਜੇ, ਕਿੱਥੇ ਤੱਕ ਵੀ ਜਾਣਾ ਪੈ ਜੇ, ਉੱਥੇ ਤੱਕ ਜਾਵਾਂਗੇ।
ਸਰ, ਕੋਈ ਸੁਣਵਾਈ ਨਹੀਂ ਹੋ ਰਹੀ, आपकी बात सही है।
ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ, ਕੋਈ ਸੁਣਵਾਈ ਨਹੀਂ ਹੋ ਰਹੀ ਇੱਥੇ। ਗੁੰਡਾ ਰਾਜ ਚੱਲ ਰਿਹਾ। ਜਦ ਦੀ ਭਗਵੰਤ ਮਾਨ ਸਰਕਾਰ ਆਈ ਹੈ, ਪੰਜਾਬ ਦੇ ਸਿਸਟਮ ਦਾ ਬੇੜਾ ਹੀ ਗਰਕ ਕਰਤਾ। ਇਹ ਕਹਿੰਦਾ ਸੀ ਨਾ ਕਿ ਡਾਇਨਾਸੌਰ ਨਹੀਂ ਵਾਪਸ ਆਉਂਦੇ, ਡਾਇਨਾਸੌਰ ਵਾਪਸ ਆ ਜਾਣਗੇ, ਅਕਾਲੀ ਨਹੀਂ ਵਾਪਸ ਆਉਂਦੇ। ਮੈਂ ਕਹਿੰਦਾ ਇਹਨੇ ਤਿੰਨ ਸਾਲ ਦੇ ਵਿੱਚ, ਚਾਰ ਸਾਲ ਦੇ ਵਿੱਚ ਵਿਸ਼ਵਾਸ ਦਵਾਤਾ ਵੀ ਤੂੰ ਮੁੜ ਕੇ ਨਹੀਂ ਆਉਣਾ, ਡਾਇਨਾਸੌਰ ਵੀ ਆ ਜਾਣਗੇ, ਅਕਾਲੀ ਵੀ ਆ ਜਾਣਗੇ, ਪਰ ਜਿਹੜਾ ਤੁਹਾਡੀ ਸਰਕਾਰ ਨੇ ਗੰਦ ਪਾਇਆ ਹੋਇਆ, ਇਹ ਗੰਦ ਲੋਕ ਹੁਣ ਬਰਦਾਸ਼ਤ ਨਹੀਂ ਕਰਨਗੇ। ਮੈਂ ਲੋਕਾਂ ਨੂੰ ਅਪੀਲ ਕਰਦਾ ਹੱਥ ਜੋੜ ਕੇ, ਦੋ ਹਜ਼ਾਰ ਸਤਾਈ ਯਾਦ ਰੱਖਿਓ, ਆਪਦੀ ਜ਼ਮੀਰ ਨੂੰ ਜਾਗਦੇ ਰੱਖੋ। ਅੱਜ ਸਾਡੇ ਤੇ ਵਾਰੀ ਆਈ ਹੈ, ਇਹ ਕੱਲ ਨੂੰ ਤੁਹਾਡੇ ਤੇ ਵੀ ਆਊਗੀ, ਫਿਰ ਸਾਡੇ ਵਾਂਗੂ ਤੁਸੀਂ ਵੀ ਹੱਥ ਬੰਨੋਗੇ ਉੱਥੇ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਹੱਥ ਜੋੜ ਕੇ, ਦੋ ਹਜ਼ਾਰ ਸਤਾਈ ਯਾਦ ਰੱਖਿਓ। ਇਹ ਕਹਿੰਦਾ ਸੀ ਨਾ ਭਗਵੰਤ ਮਾਨ, ਕਿਸੇ ਦੀ ਚੁੰਨੀ ਨਹੀਂ ਰੁਲੂ, ਕਿਸੇ ਦੀ ਪੱਗ ਨਹੀਂ ਰੁਲੂ। ਜਿੰਨੀ ਲੋਕਾਂ ਦੇ ਇਹਨੇ ਲਾਠੀ ਚਾਰਜ ਕਰਤੀ, ਉਹਨਾਂ ਅਕਾਲੀ ਕਾਂਗਰਸ ਸਰਕਾਰ ਨੇ ਦਸ ਸਾਲ ਦੇ ਵਿੱਚ ਨਹੀਂ ਕੀਤਾ। ਇਹਨੇ ਚਾਰ ਸਾਲ ਦੇ ਵਿੱਚ ਲੋਕਾਂ ਦਾ ਕਚੂੰਬਰ ਕੱਢਤਾ। ਇਹ ਵੀਰੇ ਰੌਂਗਲੇ ਦੇ ਸਰਪੰਚ ਸਾਹਿਬ ਨੇਗੇ, ਜਿਨ੍ਹਾਂ ਨੇ ਸਾਡੀ ਮਾਤਾ ਜੀ ਤੇ ਉਹਨਾਂ ਦੀ ਬਹੁਤ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਹਨਾਂ ਦੀ ਹੁਣ ਡੈਥ ਹੋ ਚੁੱਕੀ ਹੈ ਜੀ। ਪ੍ਰਸ਼ਾਸਨ ਪਿਆ ਸੁੱਤਾ, ਪ੍ਰਸ਼ਾਸਨ ਬਿਲਕੁਲ ਕੋਈ ਕਾਰਵਾਈ ਨਹੀਂ ਕਰ ਰਿਹਾ। ਸਰਪੰਚ ਮੌਜ ਨਾਲ ਆਪਦੇ ਘਰ ਫਿਰ ਰਿਹਾ ਜੀ।
ਕੀ ਨਾਮ ਕੀ ਹੈ ਜੀ ਸਰ?
ਸਰਪੰਚ ਦਾ ਗੋਲਡੀ ਜੀ।
ਤੇ ਕਾਹਤੋਂ ਕੁੱਟਮਾਰ ਕਰੀ ਸੀ?
ਕੁੱਟਮਾਰ ਖਾਮਖਾ ਜੀ, ਬਸ ਇਹਨਾਂ ਦੀ ਕੋਈ ਮਾੜੀ ਮੋਟੀ ਖਹਿਬਾਜੀ ਹੋਊਗੀ ਜੀ ਕੋਈ, ਪਰ ਸਾਨੂੰ ਇਹ ਨਹੀਂ ਪਤਾ ਸੀਗਾ ਵੀ ਕਤਲ ਤੱਕ ਮਾਮਲਾ ਪਹੁੰਚ ਜਾਊਗਾ।
ਬਾਈ ਜੀ, ਕਿੰਨੀ ਉਮਰ ਸੀ ਮਾਤਾ ਦੀ?
ਮਾਤਾ ਦੀ ਪੰਜਾਹ, ਤਕਰੀਬਨ ਪੰਜਾਹ ਤੋਂ ਪਚਵੰਜਾ ਕੁ ਸਾਲ ਉਮਰ ਸੀਗੀ।
ਅੱਛਾ ਜੀ, ਤੇ ਇਕੱਲਾ ਹੀ ਬੰਦਾ ਸੀਗਾ ਜਦੋਂ?
ਨਹੀਂ, ਦੋ ਤਿੰਨ ਬੰਦੇ ਸੀਗੇ ਜੀ ਉਹ ਜਿਨ੍ਹਾਂ ਨੇ ਕੁੱਟਿਆ ਜੀ। ਇੱਕ ਗੋਲਡੀ ਸਰਪੰਚ ਸੀਗਾ ਜੀ, ਇੱਕ ਪ੍ਰਧਾਨ ਪ੍ਰਧਾਨ ਕਹਿੰਦੇ ਨੇ ਜੀ ਮੁੰਡਾ ਜੱਸੀ ਪ੍ਰਧਾਨ ਕਹਿੰਦੇ ਨੇ ਜੀ, ਇੱਕ ਉਹ ਸੀਗਾ ਜੀ, ਇੱਕ ਅੱਧਾ ਮੁੰਡਾ ਹੋਰ ਸੀਗਾ ਨਾਲ। ਤਕਰੀਬਨ ਤਿੰਨ ਕੁ ਜਣੇ ਦੱਸਦੇ ਨੇ ਜੀ ਵੀ ਤਿੰਨ ਕੁ ਬੰਦੇ ਸੀਗੇ ਜੀ।
ਇਹ ਬਾਈ ਜੀ ਕਿੰਨੇ ਕੁ ਵਜੇ ਕੁੱਟਿਆ?
ਇਹ ਤਕਰੀਬਨ ਤਿੰਨ ਚਾਰ ਘੰਟੇ ਪਹਿਲਾਂ ਦੀ ਗੱਲ ਹੈ ਜੀ। ਤਿੰਨ ਚਾਰ ਘੰਟੇ ਪਹਿਲਾਂ ਕੁੱਟਮਾਰ ਕੀਤੀ ਹੈ ਜੀ, ਜੋ ਕਿ ਸਾਡੇ ਮਾਤਾ ਜੀ ਦੀ ਡੈਥ ਹੋ ਚੁੱਕੀ ਹੈ।
ਕਿਰਚਾਂ ਕਿਰਚਾਂ ਮਾਰੀਆਂ ਨੇ?
ਕਿਰਚਾਂ ਮਾਰੀਆਂ ਨੇ ਜੀ, ਪਹਿਲਾਂ ਉਹਦੀਆਂ ਲੱਤਾਂ ਤੇ ਬਾਹਾਂ ਤੋੜੀਆਂ ਨੇ ਜੀ, ਫਿਰ ਕਿਰਚਾਂ ਨਾਲ ਕਿਰਚ।
ਕਾਹਦੇ ਨਾਲ ਤੋੜੀ ਬਾਈ?
ਮੈਨੂੰ ਲੱਗਦਾ ਜੀ ਉਹਨਾਂ ਲਵੇ ਕੋਈ ਘਾਤਕ ਹਥਿਆਰ ਹੋਊਗਾ ਜੀ ਜਿਹਦੇ ਨਾਲ।
ਮੌਕੇ ਤੇ ਕੋਈ ਨਹੀਂ ਸੀ ਉਸ ਟਾਈਮ?
ਮੌਕੇ ਤੇ ਕੋਈ ਨਹੀਂ ਸੀ, ਮਾਤਾ ਜੀ ਉੱਥੇ ਇਕੱਲੇ ਪਾਥੀਆਂ ਪੱਥ ਰਹੇ ਸੀ।
ਕਿੱਥੇ ਪ- ਪਥਵਾੜੇ 'ਚ?
ਹਾਂ, ਆਪਦੇ ਪਿੰਡੇ ਆਪਦੇ ਪਾਥੀਆਂ ਪੱਥ ਰਹੇ ਸੀ ਉੱਥੇ, ਠੀਕ ਹੈ ਨਾ।
ਤੇ ਤੇ ਬਾਈ ਜੀ, ਅਹ ਜੇ ਅਮ, ਉਹ ਤੋਂ ਬਾਅਦ ਚ ਫਿਰ ਕੀ ਕੀ ਨਾਮ ਕੀ ਸੀ ਮਾਤਾ ਜੀ ਦਾ ਵੈਸੇ?
ਮਾਤਾ ਜੀ ਦਾ ਨਾਮ ਬਲਜੀਤ ਕੌਰ ਜੀ।
ਅੱਛਾ ਜੀ। ਤੇ ਬਾਈ ਇਹ ਪਰਿਵਾਰ ਚ ਕੌਣ ਕੌਣ ਆ ਇਹਨਾਂ ਦੇ?
ਪਰਿਵਾਰ ਦੇ ਵਿੱਚ ਕੋਈ ਨਹੀਂ ਜੀ, ਇੱਕ ਛੋਟਾ ਜਿਹਾ ਬੱਚਾ ਜੀ, ਇੱਕ ਉੱਥੇ ਮਾਤਾ ਮਾਤਾ ਜੀ ਰਹਿੰਦੀ ਸੀ, ਇੱਕ ਉਹਨਾਂ ਦੀ ਬੇਟੀ ਰਹਿੰਦੀ ਸੀ ਜੀ ਉੱਥੇ। ਹੋਰ ਕੋਈ ਭਰਾ ਹੈ ਨਹੀਂ ਕਿ ਇੱਕ ਬਜ਼ੁਰਗ ਨੇ ਜੀ, ਉਹ ਬਜ਼ੁਰਗ ਬੈਠੇ ਨੇ ਤੁਹਾਡੇ ਸਾਹਮਣੇ, ਉਹ ਦੇਖ ਲਓ ਜੀ।
ਤੇ ਪੁਲਿਸ ਕੋਈ ਕਾਰਵਾਈ ਕਰ?
ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਜੀ। ਐਸਐਚਓ ਸਾਹਿਬ ਨੂੰ ਵੀ ਕਹਿੰਦੇ ਸਰਪੰਚ ਸਾਹਿਬ ਮਿਲ ਕੇ ਗਏ ਨੇ ਜੀ, ਇਹਨਾਂ ਦੀ ਕੁੱਟਮਾਰ ਕਰਨ ਤੋਂ ਬਾਅਦ ਤ੍ਰਿਪੜੀ ਥਾਣੇ ਵਾਲੇ ਐਸਐਚਓ ਸਾਹਿਬ ਸੁੱਤੇ ਪਏ ਨੇ, ਪ੍ਰਸ਼ਾਸਨ ਸੁੱਤਾ ਪਿਆ। ਸਾਡੀ ਭਗਵੰਤ ਮਾਨ ਸਾਹਿਬ ਤੋਂ ਮੰਗ ਇਹੀ ਹੈ ਵੀ ਸਰਪੰਚ ਸਾਹਿਬ ਤੇ ਫੌਰਨ ਕਾਰਵਾਈ ਕੀਤੀ ਜਾਵੇ। ਅਸੀਂ ਘੰਟਾ ਦੋ ਘੰਟੇ ਵੇਟ ਕਰਾਂਗੇ, ਜੇਕਰ ਸਰਪੰਚ ਸਾਹਿਬ ਨੂੰ ਅਰੈਸਟ ਕਰ ਦੇਣ ਤਾਂ ਠੀਕ ਹੈ, ਨਹੀਂ ਅਸੀਂ ਰੋਡ ਜਾਮ ਕਰਾਂਗੇ ਜੀ। ਅਸੀਂ ਉਹਨਾਂ 'ਚ ਡੈੱਡ ਬੋਡੀ ਨਹੀਂ ਇੱਥੋਂ ਚੱਕਦੇ। ਅਸੀਂ ਡਾਕਟਰ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਜੇਕਰ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਂਦੀ ਹੈ, ਜੋ ਵੀ ਉਹਨਾਂ ਤੇ ਕਾਰਵਾਈ ਬਣਦੀ ਹੈ ਉਹੀ ਧਾਰਾ ਲਾਈ ਜਾਵੇ। ਤਿੰਨ ਸੌ ਦੋ ਧਾਰਾ ਲੱਗਦੀ ਹੈ ਉਹਨਾਂ ਤੇ, ਤਿੰਨ ਸੌ ਦੋ ਧਾਰਾ ਲਾਈ ਜਾਵੇ। ਨਹੀਂ ਜੇਕਰ ਡਾਕਟਰ ਸਾਹਿਬ ਵੀ ਕੋਈ ਉਹਨਾਂ ਦੀ ਤਰਫਦਾਰੀ ਕਰਦੇ ਨੇ, ਕੋਈ ਵੀ ਉਹਨਾਂ ਦੀ ਹੈਲਪ ਕਰਦਾ ਇਸ ਵਿਸ਼ੇ ਦੇ ਵਿੱਚ, ਕੋਈ ਵੀ ਹੈਲਪ ਕਰਦਾ, ਅਸੀਂ ਰੋਡ ਬੰਦ ਕਰਾਂਗੇ ਜੀ। ਠੀਕ ਹੈ ਨਾ ਜੀ।
ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕੀ ਲੱਗਦੇ ਸੀ ਜੀ ਤੁਹਾਡੇ?
ਮੇਰਾ ਨਾਮ ਰਾਜਵਿੰਦਰ ਹੈ ਜੀ। ਮੰਮੀ ਸੀਗੇ ਜੀ ਮੇਰੇ।
ਮੈਟਰ ਕੀ ਸੀ ਜੀ ਇਹ ਸਾਰਾ ਜਿਹੜਾ?
ਮੈਟਰ ਤਾਂ ਵੀਰੇ ਮੇਰੇ ਉਹ ਰਹਿੰਦੇ ਸੀ, ਮੇਰਾ ਭਾਣਜਾ ਰਹਿੰਦਾ ਸੀ, ਮੇਰੀ ਭੈਣ ਵਿਧਵਾ ਏ, ਉੱਥੇ ਹੀ ਰਹਿੰਦੀ ਸੀ, ਭਰਾ ਸਾਡੇ ਹੈ ਨੀ ਗਾ, ਅਤੇ ਮੇਰੀ ਭੈਣ ਉੱਥੇ ਰਹਿੰਦੀ ਸੀ। ਮੇਰੇ ਭਾਣਜੇ ਦਾ ਜਨਮ ਦਿਨ ਸੀਗਾ ਜੀ, ਉਹਨਾਂ ਪੰਜ ਚਾਰ ਬੱਚਿਆਂ ਨੂੰ ਨਾਲ ਲੈ ਕੇ ਆ ਗਿਆ, ਪੰਦਰਾਂ ਸਾਲ ਦਾ ਹੀ ਆ ਉਹ, ਅਤੇ ਉਹ ਆਪਣੇ ਉਹ ਨਾਲ ਲੈ ਕੇ ਆ ਗਿਆ ਦੋਸਤਾਂ ਨੂੰ, ਘਰੇ ਕੇਕ ਵਗੈਰਾ ਕੱਟਣਾ ਸੀਗਾ, ਅਤੇ ਉਹ ਮੋਟਰਸਾਈਕਲ ਭਜਾ ਕੇ ਲੰਘ ਗਏ ਅਤੇ ਵੋਟਾਂ ਕਰਕੇ ਨਾ ਪਿੰਡ ਦੇ ਵਿੱਚ ਪੁਲਿਸ ਫਿਰਦੀ ਸੀ, ਉਹ ਪੁਲਿਸ ਵਾਲਿਆਂ ਨੇ ਪਿੱਛੇ ਗੱਡੀ ਲਾ ਲਈ ਵੀ ਉਹ ਫਿਰ ਉਹਨਾਂ ਨੇ ਗੋਲਡੀ ਨੂੰ ਫੋਨ ਕਰਿਆ ਸਰਪੰਚ ਨੂੰ, ਕਹਿੰਦੇ ਵੀ ਤੇਰੇ ਪਿੰਡ 'ਚ ਸ਼ਰੇਆਮ ਬਦਮਾਸ਼ੀ ਹੋ ਰਹੀ ਹੈ, ਬੱਚੇ ਮੋਟਰਸਾਈਕਲ ਭਜਾ ਭਜਾ ਲੰਘ ਰਹੇ ਨੇ ਨਿੱਕੇ ਨਿੱਕੇ ਜਵਾਕ, ਵੀ ਤੂੰ ਕੁਛ ਕਹਿੰਦਾ ਹੀ ਨਹੀਂ। ਅਗਲੇ ਦਿਨ ਸਵੇਰੇ ਹੀ ਉਹਨਾਂ ਨੇ ਮੰਮੀ ਉਹਨਾਂ ਨੂੰ ਸਾ ਬੁਲਾ ਲਿਆ ਸੀ, ਮੁੰਡੇ ਨੂੰ ਵੀ ਨਾਲ ਲੈ ਕੇ ਚਲੇ ਗਏ। ਮੈਂ ਵੀ ਉੱਥੇ ਹੀ ਗਈ ਹੋਈ ਸੀ ਉਸ ਟਾਈਮ, ਪਰ ਮੈਂ ਮੰਮੀ ਅਤੇ ਮੇਰੀ ਭੈਣ ਅਤੇ ਮੇਰਾ ਭਾਣਜਾ ਤਿੰਨੋਂ ਜਣੇ ਉਹਦੇ ਘਰ ਗਏ। ਉਹਨੇ ਗੱਲਾਂ ਬਾਤਾਂ ਕਰੀਆਂ, ਸਾਰਾ ਸੁਣ ਲਿਆ ਉਹਨੇ, ਸੁਣ ਲਿਆ ਵੀ ਉਹ ਮੰਮੀ ਕਹਿੰਦੀ ਅਸੀਂ ਤਾਂ ਕੁਛ ਨਹੀਂ ਪੁੱਤ ਉਹ ਕਰਨਾ ਹੈਗਾ, ਵੀ ਦੇਖ ਲੈ, ਕਹਿੰਦਾ ਇਹਦੇ ਥੱਪੜ ਥੁੱਪੜ ਮਰਾ ਦਈਏ ਜੇ ਤੁਹਾਨੂੰ ਤੰਗ ਕਰਦਾ। ਮੰਮੀ ਕਹਿੰਦੀ ਨਾ, ਇਹੋ ਜਿਹੀ ਤਾਂ ਕਦੇ ਕੋਈ ਗੱਲ ਨਹੀਂ ਹੋਈ ਹੈਗੀ, ਚੰਗੀਆਂ ਭਲੀਆਂ ਗੱਲਾਂ ਕਰੀਆਂ ਨੇ, ਕੋਈ ਐਡੀ ਉਹ ਨਹੀਂ ਹੋਈ। ਥੋੜ੍ਹੇ ਜਿਹੇ ਦਿਨਾਂ ਬਾਅਦ ਆ ਕੇ ਕਹਿੰਦਾ ਤੁਹਾਡੇ ਮੁੰਡੇ ਦਾ ਤਾਂ ਕਹਿੰਦਾ ਉੱਥੇ ਕੇਸ ਹੋ ਗਿਆ ਏ ਉੱਥੇ ਥਾਣੇ 'ਚ। ਅਤੇ ਅਸੀਂ ਬਾਹਰ ਦੀ ਬਾਹਰ ਸਾਰੇ ਕਿਤੇ ਪਤਾ ਕਰਿਆ ਸਾਰੇ ਜਣਿਆਂ ਨੇ, ਕੋਈ ਕੇਸ ਨਹੀਂ ਸੀ, ਕਿਉਂਕਿ ਇਹਦਾ ਕਿਸੇ ਉਹਦੇ 'ਚ ਨਾਮ ਨਹੀਂ ਸੀਗਾ। ਜਾ ਕੇ ਤ੍ਰਿਪੜੀ ਥਾਣੇ 'ਚ ਹੁਣ ਵੀ ਵੀਰੇ ਪਤਾ ਕਰ ਸਕਦੇ ਹੋ। ਅਤੇ ਇਹੀ ਮੰਮੀ ਨੇ ਭਰੀ ਪੰਚ ਉਹ ਕਾਫੀ ਬੰਦਿਆਂ ਦੇ ਨਾਲ ਸੀ, ਪੰਚਾਇਤ ਮੈਂਬਰ ਸੀਗੇ ਨਾਲ, ਵੋਟਾਂ ਕਰਕੇ ਆਏ ਸੀਗੇ, ਅਤੇ ਮੰਮੀ ਨੇ ਉਹਨਾਂ ਦੇ ਸਾਹਮਣੇ ਉਹਨਾਂ ਨੂੰ ਕਹਿ ਤਾ ਵੀ ਡੇਢ ਲੱਖ ਰੁਪਏ ਦੀਆਂ ਧਮਕੀਆਂ ਦਿੰਦਾ, ਕਦੇ ਢਾਈ ਲੱਖ ਰੁਪਈਆ ਮੰਗਦਾ ਇਹ। ਪਾਪੇ ਨੂੰ ਮੋਟਰ 'ਤੇ ਮੇਰੇ ਨੂੰ ਆ ਕੇ ਰੋਜ਼ ਕਹਿੰਦਾ ਸੀਗਾ ਵੀ ਜੇ ਤੁਸੀਂ ਫੈਸਲਾ ਕਰਨਾ ਹੈ ਤਾਂ ਮੈਨੂੰ ਢਾਈ ਲੱਖ ਰੁਪਈਆ ਦਵਾ ਦਿਓ। ਪਾਪਾ ਜੀ ਘਰੇ ਆ ਕੇ ਕਹਿੰਦੇ ਸੀਗੇ ਡਰਦੇ ਮਾਰੇ ਵੀ ਉਹ ਐਵੇਂ ਕਹਿੰਦਾ ਵੀ ਆਪਣੇ ਮੁੰਡੇ ਦਾ ਕੋਈ ਨਾਮ ਤਾਂ ਹੈ ਨਹੀਂ ਕਿਤੇ, ਵੀ ਕੀ ਕਹਿੰਦਾ, ਇਹ ਡਰਦੇ ਮਾਰੇ ਆ ਕੇ ਐਵੇਂ ਦੱਸ ਦਿੰਦੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਸੀ ਵੀਰੇ। ਹੁਣ ਉਹਨਾਂ ਨੇ ਬਹੁਤ ਜ਼ਿਆਦਾ ਬੁਰੀ ਹਾਲਤ ਨਾਲ ਮੇਰੀ ਮੰਮੀ ਨੂੰ ਮਾਰਿਆ, ਬਹੁਤ ਪਰੇਸ਼ਾਨ ਕਰਦਾ ਸੀਗਾ ਜੀ।
ਨਹੀਂ ਪਰੇਸ਼ਾਨ ਕਰਦਾ ਸੀ, ਪੈਸੇ ਮੰਗਦਾ ਸੀ? ਤੇ ਅੱਜ ਅੱਜ ਕੀ ਹੋਇਆ ਜੀ? ਅੱਜ ਕਿੰਨ
ਅੱਜ ਕੁਛ ਨਹੀਂ ਹੋਇਆ, ਮੰਮੀ ਗੋਹਾ ਪੱਥਣ ਆਏ ਸੀਗੇ ਉੱਥੇ ਸਾਡੀ ਮੋਟਰ, ਗਿਆਰਾਂ ਕੁ ਵਜੇ ਦੀ ਗੱਲ ਹੋਊਗੀ, ਗਿਆਰਾਂ ਸਾਢੇ ਗਿਆਰਾਂ ਵਜੇ ਦੀ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ? ਠੀਕ ਹੈ ਜੀ। ਇਕੱਲੇ ਸੀ ਜੀ ਉਦੋਂ?
ਹਾਂਜੀ।
ਠੀਕ ਹੈ। ਤੇ ਉਦੋਂ ਫਿਰ ਕੀ ਬਣਦਾ ਜੀ ਉਦੋਂ ਬਾਅਦ?
ਉਸ ਤੋਂ ਬਾਅਦ ਕੀ ਬਣਦਾ, ਉੱਥੇ ਕੋਈ ਨਹੀਂ ਹੈਗਾ ਸੀ, ਪਾਪਾ ਜੀ ਤਾਂ ਮੋਟਰ 'ਤੇ ਬੈਠੇ ਤਾਂ ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੈਗਾ। ਦੋ ਆਏ ਗੱਡੀ ਦੇ ਵਿੱਚ, ਇੱਕ ਸਰਪੰਚ ਸੀ, ਇੱਕ ਉਹਦੇ ਨਾਲ ਹੋਰ ਸੀਗਾ ਕੋਈ, ਉਹਦੇ ਟੋਪੀ ਲਈ ਹੋਈ ਸੀ, ਮੈਨੂੰ ਨਹੀਂ ਪਤਾ ਉਹ ਕੌਣ ਸੀਗਾ, ਬਸ ਮੈਨੂੰ ਤਾਂ ਜਿਵੇਂ ਦੱਸਿਆ ਕਿਸੇ ਨੇ ਵੀ ਐਵੇਂ ਲੰਘੇ ਨੇ।
ਤੇ ਆ ਕੇ ਉਹਨਾਂ ਨੇ ਰਾੜਾਂ ਨਾਲ ਤੇ ਕਿਰਚਾਂ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਨੂੰ ਮਾਰਿਆ, ਮਤਲਬ ਕਿ ਲੱਤਾਂ ਬਾਹਾਂ ਸਾਰੇ ਕਿਤੇ ਉਹਨਾਂ ਨੂੰ ਉਹ ਕਰਤਾ ਸੀਗਾ।
ਬਜ਼ੁਰਗ ਸੀ ਜੀ ਮਾਤਾ ਤੁਹਾਡੇ?
ਹਾਂਜੀ, ਪੰਜਾਹ ਸਾਲ ਦੇ ਸੀਗੇ।
ਤੇ ਸਰਪੰਚ ਦੀ ਕਿੰਨੀ ਉਮਰ ਹੈ?
ਸਰਪੰਚ ਦੀ ਉਮਰ ਹੋਊਗੀ ਪੈਂਤੀ ਕੁ ਸਾਲ ਦੀ।
ਜੀ ਫਿਰ ਕਿਉਂ ਇੰਨਾ ਉਹਨਾਂ ਨੇ ਕਰਿਆ ਜੀ? ਕੋਈ ਨਸ਼ਾ ਪੱਤਾ ਕਰਿਆ ਲੱਗਦਾ ਸੀਗਾ ਉਹਦਾ, ਕਿਵੇਂ ਲੱਗਦਾ?
ਨਸ਼ਾ ਤਾਂ ਉਹ ਕਰਦਾ ਹੀ ਹੈ ਜੀ, ਨਸ਼ਾ ਤਾਂ ਉਹ ਕਰਦਾ ਹੀ ਹੈ।
ਅੱਛਾ ਜੀ। ਤੇ ਹੁਣ ਹੁਣ ਮਾ- ਮਾਤਾ ਜੀ ਦੀ ਡੈੱਡ ਬੋਡੀ ਕਿੱਥੇ ਹੈ ਜੀ?
ਉਹ ਡੈੱਡ ਬੋਡੀ ਮਾਤਾ ਜੀ ਦੀ ਇੱਥੇ ਰਜਿੰਦਰਾ ਹਸਪੀਟਲ 'ਚ ਹੀ ਆਈ।
ਤੇ ਹੁਣ ਕਿਵੇਂ ਦੀ ਇਨਸਾਫ ਦੀ ਮੰਗ ਕਰਦੇ?
ਇਨਸਾਫ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਚਾਹੇ ਕੁਝ ਵੀ ਹੋ ਜਾਵੇ, ਵੀ ਜੋ ਮਰਜ਼ੀ। ਅਸੀਂ ਜਦ ਅਸੀਂ ਜਦ ਤੱਕ ਡੈੱਡ ਬੋਡੀ ਨਹੀਂ ਚੱਕਦੇ, ਜਦ ਤੱਕ ਮਾਂ ਨੂੰ ਇਨਸਾਫ ਨਹੀਂ ਮਿਲਦਾ ਹੈਗਾ।
ਪੁਲਿਸ ਆਇਆ ਜੀ ਕੋਈ ਬਿਆਨ
ਕੋਈ ਨਹੀਂ ਆਇਆ ਫਿਲਹਾਲ, ਸਾਡੀ ਪਹਿਲਾਂ ਵੀ ਕਿਸੇ ਨੇ ਨਹੀਂ ਸੁਣੀ ਹੈਗੀ। ਰੋਜ਼ ਸਾਨੂੰ ਥਾਣੇ ਦੇ ਵਿੱਚ ਧਮਕੀਆਂ ਦਿੰਦਾ, ਰੋਜ਼ ਮਾਂ ਤੇ ਮੇਰੀ ਭੈਣ ਦੋਨੋਂ ਜਾ ਕੇ ਸਵੇਰੇ ਬਹਿ ਜਾਂਦੀ ਆ, ਸ਼ਾਮ ਨੂੰ ਆ ਜਾਂਦੀ ਆ। ਰੋਜ਼ ਕਹਿੰਦਾ ਸੀ ਫੈਸਲਾ ਕਰੂੰਗਾ, ਫੈਸਲਾ ਕਰਾਂਗੇ, ਅੱਜ ਆ ਜਾਓ। ਪੁਲਿਸ ਘਰੇ ਭੇਜ ਦਿੰਦਾ ਸੀ ਰੋਜ਼ ਚੁਕਾਉਣ ਵਾਸਤੇ। ਰੋਜ਼ ਇਹਨਾਂ ਨੂੰ ਕਦੇ ਉੱਥੇ ਲੈ ਕੇ ਵਾਗੇ, ਕਦੇ ਉੱਥੇ ਲੈ ਕੇ ਵਾਗੇ, ਅੱਗੇ ਕੇਸ ਕਰਤਾ। ਤੇ ਔਰ ਇਹਨਾਂ ਨੇ ਆਪਣੀਆਂ, ਇਹਨਾਂ ਨੂੰ ਪਤਾ ਹੈ ਨਹੀਂ ਸੀ ਕਿਉਂਕਿ ਸਾਡੇ ਕਿਹੜਾ ਕੋਈ ਭਰਾ ਹੈ ਨਹੀਂਗਾ, ਕੋਈ ਖੜਨ ਵਾਲਾ ਅੱਗੇ ਪਿੱਛੇ ਹੈ ਨਹੀਂ ਤਾਂ ਕੋਈ ਸਲਾਹ ਦੇਣ ਵਾਲਾ। ਇਹਨਾਂ ਨੇ ਅੱਗੇ ਕਰਕੇ ਪਤਾ ਨਹੀਂ ਕਿਵੇਂ ਪਵਾ ਕੇ ਕੇਸ ਉਹਨਾਂ ਨੇ, ਇਹਨਾਂ ਨੇ ਆਪਣੀ ਜ਼ਮਾਨਤਾਂ ਕਰਾ ਲਈਆਂ, ਉਹਨੇ ਵਿੱਚੋਂ ਨਿਕਲ ਗਿਆ, ਇਹਨਾਂ ਨੂੰ ਪਤਾ ਹੈ ਨਹੀਂ ਸੀ। ਬਸ ਵੀਰੇ ਆਹ ਗੱਲ ਸੀ।
ਕੀ ਨਾਮ ਹੈਗਾ ਤੇ ਕੀ ਅੱਜ ਰੌਲਾ ਕੀ ਸੀਗਾ ਅੱਜ ਤੇ ਮਾਤਾ ਜਿਹੜਿਆਂ ਦੀ ਡੈਥ ਹੋਈ ਹੈ, ਕੀ ਲੱਗਦੇ ਨੇ ਤੁਹਾਡੇ?
ਘਰ ਦੇ ਨੇ ਜੀ।
ਤੁਹਾਡਾ ਕੀ ਨਾਮ ਹੈ ਜੀ?
ਰਾਮਚੰਦ ਜੀ।
ਅੱਜ ਕੌਣ ਸੀ ਜੀ ਜਿਹਨੇ ਮਾਰਿਆ ਹੈਗਾ?
ਇਹ ਜੀ ਦੋ ਬੰਦੇ ਤੇ ਇੱਕ ਤਾਂ ਸਰਪੰਚ ਤਾਂ ਇੱਕ ਗੈਲ ਹੋਰ ਤਾ।
ਅੱਛਾ ਜੀ।
ਹੁਣ ਜਦ ਨੂੰ ਮੈਂ ਗਿਆ ਜੀ, ਉਹ ਗੱਡੀ 'ਚ ਬੈਠ ਕੇ ਲੰਘਦੇ ਹੋਏ ਜੀ।
ਹਾਂ। ਤੁਹਾਡੇ ਸਾਹਮਣੇ ਮਾ- ਮਾਰਿਆ ਜੀ ਮਾਤਾ?
ਹਾਂ ਹਾਂ ਮਾਰ ਰਿਹਾ ਤਾ ਜੀ।
ਤੁਸੀਂ ਉਦੋਂ ਕਿ- ਕਿੰਨੀ ਕੁ ਦੂਰ ਸੀ ਜੀ?
ਮੋਟਰ ਤੇ ਬਾ ਇੰਨੀ ਕੁ ਫਰਕ ਹੋਊ ਜੀ, ਜਿਸ ਤਰ੍ਹਾਂ ਆਪਣੇ ਉਹ ਆ ਪਰਲੀ ਚ ਰੋਡ, ਉੱਥੋਂ ਅਸੀਂ ਉੱਠ ਕੇ ਗਿਆ ਮੈਂ, ਇੰਨੇ ਨੂੰ ਉਹ ਲੰਘ ਗਏ।
ਅੱਛਾ ਜੀ। ਤੁਸੀਂ ਭੱਜ ਕੇ ਜਾਣ ਦੇ ਬਚਾਉਣ ਦੀ ਕੋਸ਼ਿਸ਼ ਕਰੀ?
ਆਹੋ, ਤੁਰੇ ਤਾਂ ਸਹੀ
ਹਾਂ।
ਉਹਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ
ਜਿੰਨਾ ਕੁ ਤੁਰਿਆ ਗਿਆ ਜੀ।
ਅੱਛਾ।
ਹਾਂ, ਸਾਡੇ
ਕਰਤਾ ਜੀ,
ਤੇ ਬਾਪ
ਕੋਲ
ਇੰਨਾ ਸਮਾਂ ਨਹੀਂ ਲਾਇਆ ਜੀ ਉਹਨਾਂ ਨੇ ਉਹਦਾ।
ਬਾਪੂ ਜੀ, ਅ, ਜ- ਕਾਹਦੇ ਨਾਲ ਕਿ ਤੁਹਾਡੇ ਸਾਹਮਣੇ ਜਦੋਂ ਮਾਰ ਰਹੇ ਸੀਗੇ ਕੀ ਕੁਝ?
ਇਹ ਜੀ ਉਹਦੇ ਕੋਲ ਐ ਤੀ ਜਿਸ ਤਰ੍ਹਾਂ ਮਤਲਬ ਰਾੜ ਹੁੰਦੀ ਆ।
ਹਾਂ, ਰਾੜਾ ਮਾਰ ਮਾਰ ਮਾਰ।
ਹਾਂ ਜੀ ਹਾਂ।
ਕਿੰਨੀ ਕੁ ਉਮਰ ਸੀ ਜੀ ਬੇਬੇ ਦੀ?
ਉਮਰ ਹੋਊਗੀ ਜੀ ਮੈਨੂੰ ਲੱਗਦਾ ਪੰਜਾਹ ਪਚਵੰਜਾ ਦੀ।
ਹੁਣ ਮੰਗ ਕੀ ਕਰਦੇ ਹੋ ਜੀ? ਕੋਈ ਪੁਲਿਸ ਵਾਲਾ ਆਇਆ ਜੀ? ਕੋਈ ਕਾਰ ਕੋਈ ਨਹੀਂ ਕਾਰਵਾਈ?
ਨਾ ਜੀ, ਕੋਈ ਨਹੀਂ। ਨਾ।
ਕੋਈ ਸ਼ਹਿ ਸੀ ਜੀ ਅ, ਆਪਾਂ ਜਿਹੜਾ ਸਰਪੰਚ ਸੀਗਾ ਕਿਸੇ ਸ਼ਹਿ ਤੇ ਉੱਪਰ ਐਦਾਂ ਦੀ ਗੁੰਡਾਗਰਦੀ ਕਰਕੇ ਗਿਆ?
ਹੁਣ ਕੀ ਪਤਾ ਜੀ ਉਹਦੇ ਮਨ 'ਚ ਕੀ ਤਾਂ।
ਕੋਈ ਨਸ਼ਾ ਪੱਤਾ ਕਰਾਇਆ ਲੱਗਦਾ ਸੀ ਜੀ ਸਰਪੰਚ?
ਉਹ ਜੇ ਕੋਲ ਹੁੰਦੇ ਤਾਂ ਹੀ ਪਤਾ ਲੱਗਦਾ ਜੀ।
ਅੱਛਾ, ਤੁਹਾਨੂੰ ਲਵੇ ਪਹੁੰਚਣੇ ਨਹੀਂ ਦਿੱਤਾ।
ਨਾ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਪਟਿਆਲਾ ਦੇ ਪਿੰਡ ਰੋਂਗਲਾ ਦੇ ਵਿੱਚ ਮੌਜੂਦ ਹਾਂ, ਜਿਹਦੀ ਇੱਕ ਖਬਰ ਕਾਫੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਬਜ਼ੁਰਗ ਮਾਤਾ ਜੀ ਦਾ ਕੁਝ ਨੌਜਵਾਨਾਂ ਦੇ ਵੱਲੋਂ, ਪਿੰਡ ਦੇ ਸਰਪੰਚ ਦੇ ਵੱਲੋਂ, ਜੋ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਆ ਰਹੀ ਹੈ, ਉਹਨਾਂ ਦੇ ਵੱਲੋਂ ਰਲ ਕੇ ਕਤਲ ਕਰ ਦਿੱਤਾ ਜਾਂਦਾ। ਸੋ ਉਸ ਘਰ ਦੇ ਵਿੱਚ ਆ ਚੁੱਕਿਆ, ਘਰ ਦਾ ਮਾਹੌਲ ਹੈ। ਸੋ ਇਹ ਤਸਵੀਰਾਂ ਪਟਿਆਲਾ ਦੇ ਪਿੰਡ ਰੋਂਗਲਾ ਦੀ ਹੈ। ਜੋ ਗੱਲਬਾਤ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਸਰਪੰਚ ਦੇ ਜਿਹੜੇ ਮੁੰਡਾ ਸੀ, ਤੇ ਉਹਨਾਂ ਨਾਲ ਕੋਈ ਲਾਗ ਡਾਟ ਸੀ, ਪੁਰਾਣੀ ਰੰਜਿਸ਼ ਸੀ, ਜਿਸ ਦੇ ਚਲਦਿਆਂ ਇਹ ਕਾਰਵਾਈ ਕਰੀ ਗਈ ਹੈ। ਇਸੇ ਬਾਬਤ ਉਹਨਾਂ ਦੇ ਪਰਿਵਾਰ ਮੈਂਬਰ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ ਜੀ।
ਬਾਪੂ ਜੀ, ਕੀ ਗੱਲ ਹੋ ਗਈ? ਮਾਤਾ ਜੀ ਨੂੰ ਇੰਨਾ ਕੁੱਟ-ਕੁੱਟ ਕੇ ਕਤਲ ਕਰਤਾ, ਕੀ ਗੱਲ ਗੱਲ ਕੀ ਹੋਈ ਹੈ, ਵਜ੍ਹਾ ਕੀ ਹੈ?
ਉਹ ਮੁੰਡੇ ਦਾ ਜਨਮ ਦਿਨ ਤਾਂ ਜੀ, ਜਿੱਥੇ ਤੇ ਗੱਲ ਚੱਲੀ ਹੈ।
ਠੀਕ ਹੈ ਜੀ।
ਉਹ ਜਨਮ ਦਿਨ ਮਨਾਉਣ ਪਹਿਲਾਂ ਉੱਥੇ ਬਾਗੇ ਡੈਰੀ ਮਲ ਗਿਆ ਵਾ।
ਕੌਣ ਮੁੰਡੇ, ਕੌਣ ਮੁੰਡੇ?
ਆਪਣਾ ਮੁੰਡਾ, ਉਹਨਾਂ ਮੁੰਡਿਆਂ ਦੂਏ ਮੁੰਡਿਆਂ ਦਾ ਪਾ ਚੱਲ ਉੱਥੇ ਕੇ ਕੁੱਟਿਆ ਕੱਟਿਆ ਕੁੱਟਿਆ, ਫਿਰ ਉਹ ਮੁੰਡੇ ਇੱਥੇ ਆ ਗਏ ਗੈਲ।
ਠੀਕ ਹੈ ਜੀ।
ਵੋਟਾਂ ਦਾ ਟਾਈਮ ਤਾਂ, ਪੁਲਿਸ ਰੇਡ ਮਾਰਦੀ ਫਿਰਦੀ ਤੀ, ਤਾਂ ਜੀ ਉਹ ਆਪਣਾ ਉਹ ਮੋਟਰਸਾਈਕਲ ਭਜਾ ਲਏ ਜੀ ਉਹਨਾਂ ਨੇ।
ਮੁੰਡੇ ਡਰ ਕੇ ਪੁਲਿਸ ਵਾਲਿਆਂ ਨੂੰ ਦੇਖ ਕੇ?
ਹਾਂ, ਮੁੰਡੇ ਡਰ ਕੇ ਭਜਾ ਲਏ, ਉਹਨਾਂ ਨੂੰ ਐ ਹੋ ਗਿਆ ਵੀ ਕੋਈ ਕਾਂਡ ਕਰਕੇ ਆਏ ਆ ਜੀ।
ਠੀਕ ਹੈ ਜੀ।
ਹੈਂ, ਚੱਲ ਦੂਏ ਦਿਨ ਸਾਨੂੰ ਫਿਰ ਉਹਨੇ ਬੁਲਾ ਲਿਆ ਸਰਪੰਚ ਨੇ ਘਰੇ, ਕਹਿੰਦਾ ਵੀ ਤੁਹਾਡੇ ਤੇ ਉਹ ਹੋ ਗਿਆ, ਕੈਮਰੇ ਮਾ ਆ ਗਿਆ, ਉਹ ਵੀ ਡੇਢ ਲੱਖ ਰੁਪਇਆ ਲੱਗੇਗਾ। ਚੱਲ ਡੇਢ ਹਾਂ ਡੇਢ ਡੇਢ ਤੇ ਲੱਗ ਕੇਸ ਤੇ ਲੱਗੇਗਾ ਵੀ ਤਾਂ ਤੁਹਾਡਾ ਨਿਪਟਾਰਾ ਹੋਵੇਗਾ।
ਕਿਸ ਗੱਲ ਦਾ ਡੇਢ ਲੱਖ ਰੁਪਏ ਲੱਗੂਗਾ?
ਫਿਰ ਕਹਿੰਦਾ ਚੱਲ ਲੱਖ ਦੇ ਦਿਓ, ਨਿਬੜਾ ਦੂੰਗਾ ਮੈਂ।
ਬਾਪੂ ਜੀ, ਕੇਸ ਕਿਸ ਗੱਲ ਦਾ ਹੋ ਗਿਆ? ਬਸ ਮੁੰਡੇ ਜਿਹੜੇ ਖੜੇ ਪਏ ਸੀ ਭੱਜ ਗਏ ਉਹ?
ਹਾਂ, ਭੱਜ ਕੇ ਭੱਜ ਲਏ, ਬਸ ਇੰਨੀ ਇੰਨੀ ਕੁ ਗੱਲ ਹੈ।
ਅੱਛਾ।
ਭੱਜ ਭੱਜ ਲਏ, ਭੱਜਣੇ ਮੈਂ ਇੰਨੇ ਉਹ ਹੋ ਗਿਆ ਬਸ। ਕਹਿੰਦਾ ਕੈਮਰਿਆਂ ਮਾ ਆ ਗਿਆ ਜੀ, ਮੁੰਡੇ ਆ ਗਏ, ਤੁਹਾਡੇ ਵੀ ਪਰਚਾ ਹੋਵੇਗਾ ਪੱਕਾ ਹੈ। ਤਾਂ ਤਾਂ ਜੀ ਫਿਰ ਉਹ ਦੋ ਤਿੰਨ ਵਾਰੀ ਸਾਡੇ ਰੇਡ ਮਰਾਈ। ਮਾਤਾ ਜੀ ਨੂੰ ਇੱਕ ਦਿਨ ਗੁੱਸਾ ਆ ਗਿਆ ਤਾਂ ਪੁਲਿਸ ਆਈ ਵੀ ਤੀ ਜੀ, ਉਹਨਾਂ ਨੂੰ ਮਾੜਾ ਜਿਹਾ ਕਹਿ ਕੁੱਤਿਆ ਗੁੱਸਾ, ਬਾਕੀ ਸਰਪੰਚ ਨੂੰ ਕਹਿ ਤਿਆ, ਉਹ ਰੰਜਸ ਪਿੱਛੇ ਬਸ ਇਹਨਾਂ ਨੇ ਫਿਰ ਸਾਡੇ ਤੇ ਉਹ ਕਰਤਿਆ ਜਿਵੇਂ ਕਹਿੰਦੇ।
ਮਾਤਾ ਜੀ ਨਹੀਂ, ਮਾਤਾ ਜੀ ਜਦੋਂ ਪੁਲਿਸ ਵਾਲੇ ਤੁਹਾਡੇ ਘਰੇ ਰੇਡ ਮਾਰਦੇ ਸੀ?
ਰੇਡ ਮਾਰਦੇ ਤੇ ਤਿੰਨ ਵਾਰੀ ਮਾਰੀ ਹੈ ਜੀ।
ਕਿਸ ਗੱਲ ਤੇ ਰੇਡ ਮਾਰਦੇ ਸੀ?
ਉਹ ਉਹੀ ਉਹੀ ਚੱਕਰ ਬਾਰੇ ਵੀ ਮਾੜਾ ਜਿਹਾ ਡ- ਡਰਾ ਧਮਕਾ ਕੇ, ਕੇਸ ਕੋਈ ਨਹੀਂ ਤਾਂ ਦਰਜ, ਵੀ ਡਰਾ ਧਮਕਾ ਕੇ ਪੈਸੇ ਲੈ ਲਵੇ, ਲੱਖ ਡੇਢ ਲੱਖ ਰੁਪਈਆ।
ਨਹੀਂ ਬਾਪੂ ਜੀ, ਐਵੇਂ ਤੁਸੀਂ ਫਿਰ ਉੱਧਰ ਗੱਲ ਨਹੀਂ ਕਰੀ ਕਿ ਕਿਸ ਗੱਲ ਦਾ ਪਰਚਾ, ਕੋਰਟ ਕੋਰਟ ਦੇ ਵਿੱਚ ਨਹੀਂ ਬੁਲਾਇਆ ਗਿਆ ਤੁਹਾਨੂੰ ਜੋ ਪਰਚਾ ਦਰਜ ਸੀ ਕੋਈ?
ਨਾ ਜੀ, ਕੁਛ ਨਹੀਂ ਤਾਂ ਜੀ ਹੈਗਾ, ਬਟ ਡਰਾਬਾ ਹੀ ਤਾਂ ਜੀ ਤਾਂ ਉਸ ਟਾਈਮ।
ਜਿਹੜਾ ਤੰਗ ਕਰਿਆ ਜਾ ਰਿਹਾ ਜੀ ਤੁਹਾਨੂੰ?
ਤੰਗ ਕਰਿਆ ਜਾ ਰਿਹਾ ਤਾਂ ਪਰੇਸ਼ਾਨ ਕਰਿਆ ਜਾ ਰਿਹਾ ਤਾ ਜੀ।
ਕਿਉਂ ਤੰਗ ਕਿਉਂ ਕਰ ਰਹੀ ਤੁਹਾਨੂੰ?
ਹਾਂ, ਵੀ ਵਿੱਚ ਆਹ ਦਾਬਾ ਦੁੱਬਾ ਲ- ਮਾਰ ਕੇ ਪੈਸੇ ਕੁਛ ਆਪ ਲੈ ਲੂੰਗੇ, ਕੁਛ ਉਹਨਾਂ ਨੂੰ ਦੇ ਦੂੰਗੇ।
ਅੱਛਾ, ਫੇਰ ਕੀ ਹੋਇਆ ਬਾਪੂ ਜੀ? ਫਿਰ ਮਾਤਾ ਜੀ ਨੇ ਕੀ ਕਿਹਾ?
ਹੈਂ, ਫਿਰ ਉਹ ਉਹਨਾਂ ਦੀ ਰੇਡ ਰੂਡ ਪਵਾਤੀ। ਚੱਲ ਉਹਨੇ ਸਰਪੰਚ ਨੇ ਸਾਡੇ ਤੇ ਪਰਚਾ ਕਰਾਤਿਆ, ਫਿਰ ਇਹਨਾਂ ਨੂੰ ਮਾਤਾ ਨੂੰ ਔਰ ਕੁੜੀ ਨੂੰ ਲੈ ਗਏ ਪੁਲਿਸ ਵਾਲੇ।
ਅੱਛਾ ਜੀ।
ਹੈਂ ਜੀ, ਉੱਥੇ ਤਿਰਪੀੜ ਥਾਣੇ ਮਾ।
ਕਿਸ ਕਿਸ ਚੀਜ਼ ਦਾ ਪਰਚਾ ਕਰਾਤਾ ਸੀ ਬਾਪੂ ਜੀ?
ਹਾਂ, ਇਹ ਇਸੇ ਦਾ ਵੀ ਮੈਨੂੰ ਗਾਲਾਂ ਗੂਲਾਂ ਕੱਢੀਆਂ ਵੀ ਔਖੇ ਭਾਰੇ ਬੋਲੇ ਆ। ਤਾਂ ਇਹ ਫਿਰ ਚੱਲ ਉੱਥੇ ਗਏ, ਉੱਥੇ ਸਰਪੰਚ ਫਿਰ ਪਹੁੰਚਿਆ ਨਹੀਂ ਹੈਗਾ ਜੀ, ਸ਼ਾਮ ਤੱਕ ਦੇਖਿਆ। ਫਿਰ ਇਹਨਾਂ ਨੇ ਜੀ ਉਹ ਲਿਖਾਤਿਆ ਐਸ ਡੀ ਐਮ ਦੇ ਆਪਣਾ ਆਪਣੀ ਜ਼- ਜ਼ਬਾਨਤਾਂ ਲਿਖਾਤੀਆਂ। ਦੂਏ ਦਿਨ ਗਏ ਗਵਾਹ ਔਰ ਜ਼ਮਾਨਤੀ ਜ਼ਮਾਨਤ ਦੇ ਆਏ, ਉਹ ਨਿਬੜ ਗਿਆ ਜੀ।
ਠੀਕ ਹੈ ਜੀ।
ਉਹ ਤੋਂ ਬਾਅਦ ਡੀ ਐਸ, ਉਹ ਤੋਂ ਬਾਅਦ ਉਹਨੇ D C D S B ਦੇ ਕਰਤਿਆ। ਡੀ ਐਸ ਬੀ ਦੇ ਗਏ, ਉੱਥੇ ਉਹਨੇ ਇਹ ਗੱਲ ਹੋਈ ਵੀ ਜਿਹੜਾ ਪਹਿਲ ਕਰੇਗਾ ਨਾ ਉਹ ਉਹੀ ਆਪਣਾ ਉਹ ਹੋਵੇਗਾ, ਜਿਵੇਂ ਕਹਿੰਦੇ।
ਉਹ ਮਤਲਬ ਸਮਝੌਤਾ ਕਰਾਤਾ ਤੁਹਾਡੇ ਡੀਐਸਪੀ ਨੇ?
ਹਾਂ, ਸਮਝੌਤਾ ਕਰਾਤਿਆ, ਜਿਹੜਾ ਪਹਿਲ ਕਰੇਗਾ ਉਸੇ ਤੇ ਕਾਰਵਾਈ ਹੋਵੇਗੀ।
ਤੇ ਬਾਪੂ ਜੀ, ਸਮਝੌਤਾ ਰਿਟਨ ਦੇ ਵਿੱਚ ਹੋਇਆ ਸੀ ਜਾਂ ਬੈਠ ਕੇ ਉਹ ਮੂੰਹ ਜ਼ਬਾਨੀ ਹੋ ਗਿਆ ਸੀ?
ਹੈਂ ਜੀ, ਉਹ ਸਾਹਮਣੇ ਹੋਇਆ ਜੀ ਡੀ ਐਸ ਬੀ ਤੇ।
ਲਿਖਤੀ ਪੜਤੀ ਹੋਈ ਸੀ?
ਹਾਂ, ਲਿਖਤੀ ਪੜਤੀ ਹੋਈ ਹੈ ਜੀ ਬਾਕੀ।
ਤੁਹਾਡੇ ਕੋਲ ਹੋਣੀ ਵੀ ਹੈ ਫਿਰ?
ਹੈਂ, ਉਹ ਹੋਊ ਉਹ ਹੋਊਗੀ, ਆਪਾਂ ਉਹ ਕਹਿ ਨਹੀਂ ਸਕਦੇ ਜੀ।
ਹੂੰ।
ਬਾਕੀ ਉਹ ਘਰੇ ਅ, ਸਾਰੀ ਗੱਲਬਾਤ ਆ ਜਿਹੜਾ ਪਤਾ ਸਾਨੂੰ ਉਹ ਦੱਸ ਰਹੇ ਆ।
ਹੂੰ।
ਉਹ ਤੋਂ ਬਾਅਦ ਜੀ ਫਿਰ ਹੁਣ ਕ- ਕਿੰਨਾ ਟਾਈਮ ਲੱਗੇ ਤੇ ਬਾਅਦ ਇਹ ਮਾਤਾ ਕਿਤੇ ਗੋਹਾ ਪੱਥਦੀ ਤੀ ਬਾਹਰ।
ਠੀਕ ਹੈ ਜੀ।
ਹਾਂ, ਉਹ ਦੋ ਬੰਦੇ ਆਏ ਜੀ, ਪਹਿਲਾਂ ਦੇਖ ਕੇ ਵੀ ਬੰਦਾ ਕੋਈ ਨਹੀਂ ਹੈਗਾ, ਉਹਦੇ ਬਾਅਦ ਹਥਿਆਰ ਲਿਆਏ, ਵਾਰਦਾਤ ਕਰਤੀ ਜੀ।
ਕੀ ਹਥਿਆਰ ਕੀ ਕੀ ਸੀ ਬਾਪੂ ਜੀ ਉਹਨਾਂ ਕੋਲ?
ਹਥਿਆਰ ਦੱਸਦੇ ਆ ਜੀ, ਇੱਕ ਰਾੜ ਦੱਸਦੇ ਆ, ਇੱਕ ਕਿਰਚ ਦੱਸਦੇ ਆ।
ਅੱਛਾ ਜੀ।
ਪਿਸਤੌਲ ਵੀ ਤਾਂ ਜੀ।
ਤੇ ਮਾਤਾ ਜੀ ਨੂੰ ਕੁੱਟਣ ਦਾ ਕਾਰਨ ਕੀ ਸੀ?
ਕੁੱਟਣ ਦਾ ਕਾਰਨ ਉਹੀ ਵੀ ਸਾਤੇ ਮਾਫੀ ਨਹੀਂ ਮੰਗੀ ਹੈਗੀ, ਇਹਨਾਂ ਤੋਂ ਉੱਪਰ ਵੀ ਉੱਪਰ ਜ਼ਮਾਨਤ ਕਰਾ ਕੇ ਫਾਰਗ ਹੋ ਗਏ, ਤਾਂ ਗੱਲ ਇਹ ਹੋਈ।
ਇਹ ਮੁੰਡੇ ਕੌਣ ਸੀ? ਮੁੰਡੇ ਕੌਣ ਨੇ?
ਹੈ ਜੀ?
ਮੁੰਡੇ ਕੌਣ ਨੇ ਜਿਨ੍ਹਾਂ ਨੇ ਕੁੱਟਿਆ?
ਇਹ ਸ- ਸ- ਸਰਪੰਚ ਹੈ ਜੀ ਮੌਜੂਦਾ, ਜਿਹੜੀ ਸਰਪੰਚ ਦੇ ਸਰਪੰਚਣੀ ਹੈ ਉਹਦੇ ਮੁ- ਉਹਦਾ ਮੁੰਡਾ ਲੜਕਾ ਜੀ।
ਨਾਮ ਕੀ ਹੈ ਉਹਦਾ?
ਉਹਦਾ ਨਾਮ ਹੈ ਗੁਰਵਿੰਦਰ ਸਿੰਘ, ਅ, ਲ- ਉਹ ਗੋਲਡੀ ਕਹਿੰਦੇ ਆ ਜੀ। ਗੁਰਵਿੰਦਰ।
ਤੇ ਕਿਹੜੀ ਪਾਰਟੀ ਦਾ ਬਾਪੂ ਜੀ?
ਆਮ ਆਦਮੀ ਪਾਰਟੀ ਦਾ।
ਅੱਛਾ, ਮਤਲਬ ਆਮ ਆਦਮੀ ਪਾਰਟੀ ਦੀ ਸਰਪੰਚਨ ਦੇ ਮੁੰਡੇ ਦੇ ਵੱਲੋਂ ਤੁਹਾਡੇ ਪਰਿਵਾਰ ਮੈਂਬਰ ਦਾ ਕਤਲ ਕਰ ਦਿੱਤਾ ਗਿਆ।
ਕਤਲ ਕਰ ਦਿੱਤਾ ਜੀ, ਕਟਾਈ ਜ਼ਿਆਦਾ ਹੋਈ, ਉਹ ਜਾ ਕੇ ਹਸਪਤਾਲ ਮਾ ਜੀ ਦਮ ਤੋੜ ਗਈ।
ਨਹੀਂ, ਮਾਤਾ ਜੀ ਦਾ ਨਾਮ ਤੇ ਉਮਰ ਕਿੰਨੀ ਹੈ ਮਾਤਾ ਜੀ ਦੀ?
ਮਾਤਾ ਜੀ ਉਮਰ ਹੈ ਸ- ਸੱਠ ਸਾਲ ਜੀ, ਨਾਮ ਬਲਜੀਤ ਕੌਰ ਹੈ ਜੀ।
ਬਾਪੂ ਜੀ, ਇੱਕ ਮੈਨੂੰ ਗੱਲ ਦੱਸੋ, ਪਿੰਡ ਐਡਾ ਵੱਡਾ ਪਿੰਡ ਹੁੰਦਾ, ਪਿੰਡ ਦਾ ਕੋਈ ਬੰਦਾ ਨਹੀਂ ਆਇਆ?
ਹੈ ਜੀ? ਨਾ ਜੀ, ਉਸ ਟਾਈਮ ਸੜਕ ਚੱਲਦੀ ਹੈ ਜੀ, ਕੋਈ ਨਹੀਂ ਦੇਖਦੇ ਸਭ ਰਹੇ, ਛਡਾਇਆ ਕਿਸੇ ਨੇ ਨਹੀਂ ਹੈਗਾ। ਪੰਜ ਮਿੰਟਾਂ ਮੈਂ ਕੰਮ ਕਰਕੇ ਉਹ ਗਏ ਉਹ।
ਤੇ ਪੁਲਿਸ ਵਾਲਿਆਂ ਨੂੰ ਤੁਸੀਂ ਐਫ ਆਈ ਆਰ ਦਿੱਤੀ? ਪੁਲਿਸ ਵਾਲਿਆਂ ਨੇ ਕੋਈ ਮਦਦ ਸਹਾਇਤਾ ਕਰੀ? ਫੜੇ ਕੋਈ ਬੰਦਾ, ਕੋਈ ਇੱਕ ਅੱਧਾ ਫੜਿਆ?
ਨਾ ਜੀ, ਅਜੇ ਤੱਕ ਕੋਈ ਉਹ ਨਹੀਂ ਹੈ ਹੋਈ ਹੈਗੀ। ਅ- ਅਸੀਂ ਤਾਂ ਉੱਥੇ ਧਰਨਾ ਵੀ ਲਾਇਆ ਜੀ, ਕੋਈ ਉਹ ਨਹੀਂ, ਮੌਕਾ ਊਂ ਆ ਕੇ ਦੇਖ ਕੇ ਗਏ ਹਾਂ।
ਅੱਛਾ, ਮੌਕਾ ਦੇ ਕੇ ਕੋਈ ਬੰਦਾ ਨਹੀਂ ਫੜਿਆ ਗਿਆ?
ਬੰਦਾ ਬੰਦਾ ਕੋਈ ਨਹੀਂ ਫੜਿਆ।
ਸਹਿਯੋ- ਸਹਿਯੋਗ ਕਿਹੇ ਜਾਂ ਪੁਲਿਸ ਵਾਲਿਆਂ ਦੇ ਵੱਲੋਂ ਤੁਹਾਡੀ ਮਦਦ ਕਰੀ ਜਾ ਰਹੀ ਹੈ ਜਾਂ ਫਿਰ ਉਹਨਾਂ ਦੀ ਮਦਦ ਕਰੀ ਜਾ ਰਹੀ ਹੈ?
ਨਾ ਜੀ, ਢਿੱਲਾ ਢਿੱਲਾ ਕੰਮ ਚੱਲ ਰਿਹਾ ਜੀ, ਮਦਦ ਨਹੀਂ ਕਰੀ ਜਾ ਰਹੀ ਹੈਗੀ। ਇਹ ਉਹ ਕ- ਕਰਕੇ ਆਪਣੇ ਅ, ਮੌਕਾ ਦੇਖ ਕੇ ਸਰਪੰਚ ਦਾ ਘਰ ਦੇਖ ਗਏ, ਪਰ ਉਹ ਫਰਾਰ ਹੈ ਜੀ।
ਅੱਛਾ, ਮੁੰਡਾ ਫਰਾਰ ਹੋ ਗਿਆ।
ਹਾਂ, ਉਹ ਫਰਾਰ ਹੈ, ਉਹ ਅਜੇ ਫੜੇ ਨਹੀਂ ਜਾ ਰਹੇ ਹੈਗੇ।
ਕੀ ਐਫ ਆਈ ਆਰ ਦਰਜ ਹੋਈ ਹੈ? ਥਾਣੇ ਠੂਣੇ ਵਾਲੇ ਗੇੜਾ ਮਾਰ ਕੇ ਪਿੰਡ ਦੇ ਵਿੱਚ ਕੋਈ ਜਾਂਚ ਪੜਤਾਲ, ਕਿਸੇ ਦੇ ਬਿਆਨ ਲਿਖ ਕੇ ਗਏ ਨੇ?
ਨਹੀਂ, ਬਿਆਨ ਜੀ ਜੀ ਉੱਥੇ ਜਿੱਥੇ ਮੌਕਾ ਦੇ ਉੱਥੇ ਦੋ ਚਾਰ ਬੰਦਿਆਂ ਨੂੰ ਨਾਂ ਲਿਖੀ ਪੁੱਛਿਆ ਮਤਲਬ।
ਬਾਪੂ ਜੀ, ਇਨਸਾਫ ਦੀ ਮੰਗ ਕਰਦੇ ਹੋ ਹੁਣ?
ਹਾਂ ਜੀ, ਇਨਸਾਫ ਹੋਣਾ ਚਾਹੀਦਾ ਜੀ।
ਨਹੀਂ।
ਇਨਸਾਫ ਇਹੋ ਜਿਹਾ ਹੋਣਾ ਚਾਹੀਦਾ ਵੀ ਅ, ਕਰੜੇ ਤੇ ਕਰੜਾ ਸਜ਼ਾ ਹੋਣੀ ਚਾਹੀਦੀ ਹੈ ਜੀ, ਉਹਦੇ ਮਾਂ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ ਯਾਰ, ਉਹਦਾ ਰਿਮਾਂਡ ਵੀ ਹੋਣਾ ਚਾਹੀਦਾ।
ਕਿੰਨੀ ਕੁ ਉਮਰ ਮੁੰਡੇ ਦੀ, ਕਿੰਨੀ ਕੀ ਉਮਰ ਸੀ?
ਉਮਰ ਤਾਂ ਜੀ ਉਹੀ ਤੀਹ ਪੈਂਤੀ ਚਾਲੀ ਸਾਲ ਦੇ ਵਿੱਚ ਵਿੱਚ ਲਾ ਲਓ।
ਧੰਨਵਾਦ। ਸੋ ਬਿਲਕੁਲ ਪਟਿਆਲਾ ਦੇ ਪਿੰਡ ਰੌਂਗਲਾ ਦੀ ਛੋਟੀ ਜੀ ਜਿਹੜੀ ਗੱਲਬਾਤ ਸੀ, ਕਦੋਂ ਖੂਨੀ ਰੰਜਿਸ਼ 'ਚ ਬਦਲ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਬਜ਼ੁਰਗ ਮਾਤਾ ਦਾ ਦੋ ਨੌਜਵਾਨਾਂ ਦੇ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ, ਚਾਕੂ ਮਾਰੇ ਜਾਂਦੇ ਨੇ ਅਤੇ ਹਥਿਆਰਾਂ ਦੇ ਨਾਲ ਮਾਰ ਦਿੱਤਾ ਜਾਂਦਾ ਹੈ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਸਰਪੰਚਣੀ ਹੈ ਮੌਜੂਦਾ, ਉਹਦੇ ਪਰਿਵਾਰ ਮੈਂਬਰਾਂ ਦੇ ਵਿੱਚੋਂ ਇੱਕ ਹੈ, ਜਿਹੜਾ ਨੌਜਵਾਨ ਆ ਉਹਦਾ ਬੇਟਾ ਹੈ, ਗੋਲਡੀ ਨਾਮ ਦੱਸਿਆ ਜਾ ਰਿਹਾ, ਜੋ ਮੌਕੇ ਤੋਂ ਹੁਣ ਫਰਾਰ ਹੈ। ਉਹ ਰੌਂਗਲਾ ਪਿੰਡ ਦੇ ਵਿੱਚ ਮੌਜੂਦ ਆ। ਇਨਸਾਫ ਦੀ ਗੁਹਾਰ ਕਰ ਰਿਹਾ ਪਰਿਵਾਰ। ਕਿਉਂ? ਕਿਉਂਕਿ ਉਹਨਾਂ ਦਾ ਇੱਕ ਪਰਿਵਾਰ ਮੈਂਬਰ ਚਲਾ ਗਿਆ। ਗੱਲ ਛੋਟੀ ਜੀ ਸੀ, ਛੋਟੀ ਜੀ ਗੱਲ ਨੇ ਕਦੋਂ ਵੱਡੀ ਵਾਰਦਾਤ ਦਾ ਰੂਪ ਲੈ ਲਿਆ, ਪਤਾ ਹੀ ਨਹੀਂ ਲੱਗਿਆ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ ਪੰਜਾਬੀ ਲੋਕ ਦੇ ਨਾਲ।
ਸਰ, ਇੱਕ ਰੌਂਗਲੇ ਦੇ ਲੋਕ ਇਲਜ਼ਾਮ ਲਗਾ ਰਹੇ ਨੇ ਕਿ ਸਰਪੰਚ ਦੇ ਵੱਲੋਂ ਕਤਲ ਕੀਤਾ ਗਿਆ ਇੱਕ ਬਜ਼ੁਰਗ ਦਾ, ਕੀ ਮਸਲਾ ਹੈ ਜੀ ਇਹ?
ਜੀ। ਭਾਜੀ, ਸਾਨੂੰ ਹੁਣ ਇੱਕ ਇਨਫੋਰਮੇਸ਼ਨ ਆਈ ਸੀਗੀ ਰਿਗਾਰਡਿੰਗ ਵੀ ਇੱਕ ਲੇਡੀ ਡੈਥ ਹੋਈ ਆ, ਹਨਾ। ਉਸੇ ਸਿਲਸਿਲੇ 'ਚ ਅਸੀਂ ਉਰੇ ਰਜਿੰਦਰਾ ਹਸਪੀਟਲ ਆਏ ਆ ਜੀ, ਤੇ ਉਹ ਪਤਾ ਲੱਗਿਆ ਵੀ ਉਹਦੀ ਮੋਰਚਰੀ 'ਚ ਬੋਡੀ ਰਖਾ ਦਿੱਤੀ ਗਈ ਆ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਆ ਤੇ ਫੈਮਿਲੀ ਦੇ ਅਸੀਂ ਬਿਆਨ ਲਿਖ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਦੇ ਆ ਜੀ।
ਸਰ, ਪਰਿਵਾਰ ਇਲਜ਼ਾਮ ਲਾ ਰਿਹਾ ਕਿ ਸਵੇਰ ਤੋਂ ਪੁਲਿਸ ਨੇ ਸਾਰ ਨਹੀਂ ਲਿੱਤੀ।
ਜੀ। ਨਹੀਂ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਆਈ ਆ, ਸਾਨੂੰ ਹੁਣ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਹੈ ਜੀ। ਜਦੋਂ ਸਾਨੂੰ ਇਨਫੋਰਮੇਸ਼ਨ ਆਈ ਹੈ, ਉਦੋਂ ਮੈਨੂੰ ਲੱਗਦਾ ਅੱਧੇ ਘੰਟੇ ਦੇ ਵਿੱਚ ਵਿੱਚ ਅਸੀਂ ਆ ਗਏ ਹਾਂ ਜੀ। ਜੀ।
ਪਤਾ ਲੱਗ ਪਾਇਆ ਜੀ ਉਹ ਸਰਪੰਚ ਸੀਗਾ ਜਾਂ ਕੌਣ ਸੀਗਾ?
ਨਹੀਂ, ਜਿਹੜਾ ਨਾ ਗੋਲਡੀ ਅਹ, ਦਾ ਨਾਮ ਲੈ ਰਹੇ ਨੇ, ਇਹ ਉਹਨਾਂ ਦੇ ਮਾਤਾ ਜੀ ਸਰਪੰਚ ਨੇ ਰੌਂਗਲੇ ਤੋਂ ਜੀ। ਹਾਂਜੀ, ਬੇਟਾ ਜੀ।
ਉਹਨਾਂ ਦਾ ਬੇਟਾ ਸੀਗਾ।
ਜੀ ਜੀ ਜੀ।
ਤੇ ਪਤਾ ਲੱਗਿਆ ਜੀ ਉਹ ਹੈ ਜਾਂ ਕੋਈ ਸੰਪਰਕ ਹੋਇਆ ਉਹਦੇ ਨਾਲ ਜਾਂ ਕਿਵੇਂ?
ਨਹੀਂ, ਕੁਛ ਨਹੀਂ ਜੀ, ਹੁਣ ਸਿੱਧੇ ਹਸਪੀਟਲ ਆਏ ਆ ਜੀ, ਬਾਕੀ ਹੁਣ ਜਾ ਕੇ ਦੇਖਦੇ ਆ ਜੀ।
ਕਾਰਵਾਈ ਕੀ ਕੀਤੀ ਜਾਏਗੀ ਜੀ?
ਜੋ ਬਣਦੀ ਹੈ ਜੀ ਕਾਨੂੰਨੀ ਕਾਰਵਾਈ, ਹਨਾ, ਐਫ ਆਈ ਆਰ ਦਵਾਂਗੇ ਜੀ, ਹਨਾ। ਇੱਕ ਵਾਰੀ ਅਸੀਂ ਇਹ ਰੌਂਗਲੇ ਪਿੰਡ ਦੀ ਇਨਸੀਡੈਂਟ ਹੈ ਜੀ ਇਹ ਜੀ।
ਸਰ, ਇਹ ਕਿਹੜੇ ਪਿੰਡ ਦਾ ਸਰਪੰਚ, ਕਿਹੜੇ ਪਿੰਡ ਤੋਂ ਹੈ?
ਸਰ, ਇੱਕ ਇਹਨਾਂ ਨੇ ਕੁਝ ਆਡੀਓ ਜਿਹੜੀਆਂ ਸੁਣਾਈਆਂ ਨੇ, ਜਿਸ ਦੇ ਵਿੱਚ ਉਹ ਪਰਿਵਾਰ ਦੇ ਮੈਂ ਵਿੱਚੋਂ ਕੁਝ ਪੁਲਿਸ
ਜੀ।
ਪੈਸੇ ਨਹੀਂ।
ਪੁਲਿਸ ਦੇ ਵਿੱਚ ਵੀ ਅ, ਇਲਜ਼ਾਮ ਲਾ ਰਹੇ ਨੇ।
ਕੇਸ ਦੇ ਵਿੱਚ ਉਹਦੇ ਬੜੇ ਬੇਟੇ ਨੂੰ ਉਲਝਾਉਣ ਵਾਸਤੇ ਪੈਸਿਆਂ ਦੀ ਮੰਗ ਕਰ ਰਿਹਾ ਸੀਗਾ ਜੀ, ਜੋ ਆਡੀਓ ਦੇ ਵਿੱਚ ਸੁਣੀਆਂ।
ਡੇਢ ਲੱਖ ਰੁਪਏ ਦਾ ਆਰੋਪ ਹੈ ਕਿ ਡੇਢ ਲੱਖ ਰੁਪਏ ਦੀ ਮੰਗ ਕਰ ਰਹੇ।
ਨਹੀਂ, ਫਿਰ ਕਲੀਅਰ ਕਰ ਦੇਣ ਜੀ ਕੀ ਹੈ ਜੀ, ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਉਹ ਕਹਿੰਦੇ ਵੀ ਪੁਲਿਸ ਦੇ ਮੁਲਾਜ਼ਮ ਵੀ ਉਹਨਾਂ ਦੇ ਘਰੇ ਜਾਂਦੇ ਰਹੇ ਨੇ ਜੀ, ਕਹਿੰਦੇ ਸਮੇਂ ਤੇ।
ਨਹੀਂ, ਇਹਨਾਂ ਦਾ ਇਹ ਚੱਲਦਾ ਸੀਗਾ ਮੈਟਰ, ਥਾਣੇ ਦਰਖਾਸਤ ਦਿੱਤੀ ਹੋਈ ਸੀਗੀ ਪੰਚਾਇਤ ਨੇ ਜੀ ਵੀ ਇਹ ਆ ਲੇਡੀ ਤੇ ਇਹਦੀ ਮੇਬੀ ਸ਼ਾਇਦ ਬੇਟੀ ਜਾਂ ਨੂੰਹ, ਕਲੀਅਰ ਕਰ ਲੈਂਦੇ ਆ ਵੀ ਇਹਨੇ ਸਾਨੂੰ ਗਾਲੀ ਗਲੋਚ ਕੀਤਾ।
ਜੀ।
ਉਸ ਸੰਬੰਧ ਦੇ ਵਿੱਚ ਆਪਣਾ ਮੁਲਾਜ਼ਮ ਇਹਨਾਂ ਦੇ ਘਰੇ ਗਏ ਸੀਗੇ ਇੱਕ ਵਾਰੀ, ਸ਼ਾਇਦ ਥਾਣੇ ਵੀ ਆਏ ਸੀਗੇ। ਇਹ ਮੈਟਰ ਜ਼ਰੂਰ ਹੈ ਜੀ। ਜੀ।
ਸਰ, ਇਹ ਕਹਿੰਦੇ ਸਾਡੇ ਬੱਚੇ ਨੂੰ ਧਮਕੀਆਂ ਦੇ ਰਹੇ ਸੀ ਵੀ ਜੇ ਡੇਢ ਲੱਖ ਰੁਪਏ ਨਹੀਂ ਦੋਗੇ ਤਾਂ ਤੁਹਾਡੇ ਬੱਚੇ ਨੂੰ ਪੁਲਿਸ ਤੋਂ ਫਸਾ ਦੇਵਾਂਗੇ ਕਿਸੇ ਹੋਰ ਤੋਂ।
ਨਹੀਂ, ਉਹ ਫਿਰ ਕਲੀਅਰ ਕਰ ਦੇਣ ਜੀ ਕੀ ਮੈਟਰ ਹੈ ਜੀ, that's a part of investigation.